ਪੰਜਾਬ ਦੇ ਵਿੱਚ ਭਾਵੇਂ ਕਿ ਲਗਾਤਾਰ ਸਨੈਚਿੰਗ ਘਟਨਾਵਾਂ ਜਾਰੀ ਨੇ, ਪਰ ਦੂਜੇ ਪਾਸੇ ਪੁਲਿਸ ਵੱਲੋਂ ਵੀ ਸਖਤੀ ਕੀਤੀ ਹੋਈ ਹੈ। ਸਨੈਚਰਾਂ ਨੂੰ ਫੜਨ ਦੇ ਵਿੱਚ ਵੱਡੀ ਕਾਮਯਾਬੀਆਂ ਹਾਸਲ ਕੀਤੀਆਂ ਜਾ ਰਹੀਆਂ ਨੇ। ਇਸ ਨੂੰ ਲੈ ਕੇ ਮੋਹਾਲੀ ਪੁਲਿਸ ਨੂੰ ਇਸ ਵੇਲੇ ਇੱਕ ਵੱਡੀ ਕਾਮਯਾਬੀ ਮਿਲੀ, ਜਦੋਂ ਦੋ ਸਨੈਚਰ ਜਿਹੜੇ ਅ, ਪੁਲਿਸ ਨੇ ਗ੍ਰਿਫਤਾਰ ਕੀਤੇ ਨੇ। ਉਹਨਾਂ ਕੋਲੋਂ ਇੱਕ ਮੋਟਰਸਾਈਕਲ ਬਰਾਮਦ ਹੋਇਆ ਤੇ ਨਾਲ ਦੀ ਨਾਲ ਦੱਸਿਆ ਰਿਹਾ ਕਿ ਜਿਸ ਸਨੈਚਰਾਂ ਨੇ ਫੋਨ ਸਨੈਚਿੰਗ ਕੀਤਾ ਸੀ, ਉਹ ਵੀ ਪੁਲਿਸ ਨੇ ਬਰਾਮਦ ਕਰ ਲਿਆ। ਤੁਸੀਂ ਦੇਖੋ ਕਿ ਇਹ ਮੋਟਰਸਾਈਕਲ ਦੇ ਉੱਤੇ ਇਹ ਦੋ ਸਨੈਚਰ ਜਿਹੜੇ ਨੇ, ਇਹ ਸਵਾਰ ਹੋ ਕੇ ਆਉਂਦੇ ਸੀ। ਤਾਂ ਸਪਲੈਂਡਰ ਮੋਟਰਸਾਈਕਲ ਤੁਸੀਂ ਦੇਖੋ ਕਿ ਨਾ ਤਾਂ ਇਹਦਾ ਨੰਬਰ ਪਲੇਟ ਹੈ, ਨਾ ਕੁਝ ਕੋਈ ਹੋਰ ਜਿਸ ਤਰੀਕੇ ਨਾਲ ਕੋਈ ਪਛਾਣ ਹੈ, ਪਰ ਇਹ ਦੱਸਿਆ ਜਾ ਰਿਹਾ ਕਿ ਪੁਲਿਸ ਵੱਲੋਂ ਕਿ ਇਹ ਵੀ ਚੋਰੀ ਦਾ ਹੈ, ਜੋ ਕਿ ਰੋਪੜ ਇਲਾਕੇ ਤੋਂ ਇਹ ਚੋਰੀ ਕੀਤਾ ਸੀ। ਦੂਜੇ ਪਾਸੇ ਜਿਹੜਾ ਸਨੈਚਿੰਗ ਫੋਨ ਕੀਤਾ ਸੀ, ਉਹ ਵੀ ਲੋਕਾਂ ਨੇ ਜਿਹਨਾਂ ਇਹਨਾਂ ਸਨੈਚਰਾਂ ਨੂੰ ਕਾਬੂ ਕੀਤਾ, ਜਿਸ ਤੋਂ ਲੈ ਕੇ ਪੁਲਿਸ ਨੇ ਗ੍ਰਿਫਤਾਰੀ ਪਾ ਕੇ ਇਹਨਾਂ ਦਾ ਰਿਮਾਂਡ ਹਾਸਲ ਜਿਹੜਾ ਕੀਤਾ। ਤੁਸੀਂ ਦੇਖੋ ਕਿ ਇਹ ਮੋਟਰਸਾਈਕਲ ਜਿਹੜਾ ਹੈ, ਅ, ਇਸ ਦੇ ਉੱਤੇ ਜਿਹੜੇ ਇਹ ਦੋਨੇ ਨੌਜਵਾਨ ਜਿਹੜੇ ਆਂਦੇ ਸੀ, ਜਿਸ ਤੋਂ ਬਾਅਦ ਜਾ ਕੇ ਸਨੈਚਿੰਗ ਘਟਨਾਵਾਂ ਨੂੰ ਅੰਜਾਮ ਦੇ ਕੇ ਉਸ ਤੋਂ ਬਾਅਦ ਜਾ ਕੇ ਫਰਾਰ ਹੋ ਜਾਂਦੇ ਸੀ। ਤੁਸੀਂ ਦੇਖੋ ਕਿ ਇਹ ਤਸਵੀਰਾਂ ਨੇ, ਸਪਲੈਂਡਰ ਮੋਟਰਸਾਈਕਲ ਹੈ। ਸਪਲੈਂਡਰ ਮੋਟਰਸਾਈਕਲ ਬਿਲਕੁਲ ਨਵਾਂ ਜਿਹਦੇ ਚੋਰੀ ਕੀਤਾ ਹੋਇਆ, ਕਿਉਂਕਿ ਪਹਿਲਾਂ ਵੀ ਕਈ ਤਰੀਕੇ ਦੇ ਮਾਮਲੇ ਇਸ ਤਰੀਕੇ ਦੇ ਸਾਹਮਣੇ ਆਏ ਨੇ ਕਿ ਜਿਹੜੇ ਜਦੋਂ ਮੋਟਰਸਾਈਕਲ ਚੋਰੀ ਹੁੰਦਾ ਹੈ ਤਾਂ ਸਨੈਚਰ ਜਿਹੜੇ ਨੇ ਉਹਨਾਂ ਦੇ ਵਿੱਚ ਇਸਤੇਮਾਲ ਕਰਦੇ ਨੇ। ਤਾਂ ਇਸ ਤਰੀਕੇ ਦੀ ਘਟਨਾਵਾਂ ਲਗਾਤਾਰ ਜਿਹੜੀਆਂ ਵਧ ਰਹੀਆਂ ਨੇ, ਪੁਲਿਸ ਵੀ ਪੂਰੀ ਸਖਤੀ ਦੇ ਵਿੱਚ ਹੈ ਤੇ ਇਸ ਨੂੰ ਲੈ ਕੇ ਮੁੱਲਾਂਪੁਰ ਥਾਣੇ ਦੇ ਵਿੱਚ ਅਸੀਂ ਪਹੁੰਚੇ ਹਾਂ। ਮੁੱਲਾਂਪੁਰ ਥਾਣੇ ਦੇ ਵਿੱਚ ਐਸਆਈ ਗੁਰਨਾਮ ਸਿੰਘ ਸਾਡੇ ਨਾਲ ਹੋਣਗੇ। ਉਹਨਾਂ ਨਾਲ ਜਿਹੜੇ ਸਨੈਚਰ ਨੇ ਲਗਾਤਾਰ ਸਰਗਰਮ ਸੀ, ਪਰ ਤੁਸੀਂ ਵੀ ਲਗਾਤਾਰ ਪੁਲਿਸ ਸਖਤੀ ਦੇ ਨਾਲ ਇਹ ਨਜਿੱਠ ਰਹੀ ਹੈ। ਕਈ ਹੁਣ ਤੱਕ ਸਨੈਚਰ ਇਸ ਤਰੀਕੇ ਦੇ ਗ੍ਰਿਫਤਾਰ ਕੀਤੇ ਨੇ। ਇਹ ਸਨੈਚਰਾਂ ਕੋਲੋਂ ਜਿਹੜੇ ਫੜੇ ਨੇ ਦੋ, ਇਹਨਾਂ ਕੋਲੋਂ ਕੀ ਬਰਾਮਦ ਹੋਇਆ ਤੇ ਕਿੱਥੋਂ ਇਹ ਬਰਾ- ਕੋਈ ਗ੍ਰਿਫਤਾਰ ਕੀਤੇ?
ਇਹਨਾਂ ਕੋਲ ਇੱਕ ਮੋਟਰਸਾਈਕਲ ਬਰਾਮਦ ਹੋਇਆ, ਉਹ ਵੀ ਰੋਪੜ ਤੋਂ ਇਹਨਾਂ ਨੇ ਚੋਰੀ ਦਾ ਖਰੀਦਿਆ ਹੋਇਆ।
ਹੂੰ। ਹਾਂਜੀ।
ਦੂਸਰਾ ਇੱਕ ਇਹਨਾਂ ਕੋਲੇ ਫੋਨ ਮੋਬਾਈਲ ਹੋਇਆ, ਅ, ਫੋਨ ਬਰਾਮਦ ਹੋਇਆ, ਜਿਹੜਾ ਇਹਨਾਂ ਨੇ ਮੌਕੇ ਤੇ ਹੀ ਮਤਲਬ ਫੜ ਲਿਆ ਸੀ, ਮਤਲਬ ਖੋਇਆ ਸੀ, ਉਹਨੂੰ ਮੌਕੇ ਤੇ ਹੀ ਕਾਬੂ ਕਰ ਲਿਆ ਸੀ ਪਬਲਿਕ ਨੇ।
ਹੂੰ। ਹੂੰ ਹੂੰ ਇਹ ਕਿੱਥੋਂ ਕਿੱਥੋਂ ਗ- ਗ੍ਰਿਫਤਾਰ ਕੀਤੇ ਸੀ ਜਾਂ ਕਿੱਥੋਂ ਉਹਨਾਂ?
ਹਾਂਜੀ, ਇਹ ਰਸੂਲ ਰਸੂਲਪੁਰ ਪਿੰਡ ਕੋਲ ਢੋਡੇ ਮਾਜਰਾ ਪਿੰਡ ਹੈ, ਉੱਥੋਂ ਜੀ।
ਹੂੰ ਹੂੰ। ਇਹ ਕਿੱਥੋਂ ਦੇ ਰਹਿਣ ਵਾਲੇ ਨੇ ਦੋਨੋਂ ਨੌਜਵਾਨ?
ਇਹ ਰਹਿਣ ਵਾਲੇ ਹੈਗੇ ਖੇੜੀ, ਇੱਕ ਪਰਖਾਲੀ ਦਾ ਰਾਮਪੁਰ ਦਾ, ਦੂਜਾ ਹੈਗਾ ਖੇੜੀ ਸਲਾ ਖੇੜੀ ਦਾ।
ਹਾਂਜੀ। ਵਿਕਰਮ।
ਹਾਂ, ਦੋਨੇ ਸਦਰ ਰੋਪੜ ਦੇ ਰਹਿਣ ਵਾਲੇ ਨੇ, ਰੋਪੜ ਜ਼ਿਲ੍ਹੇ ਦੇ ਰਹਿਣ ਵਾਲੇ ਨੇ।
ਹੂੰ। ਹੂੰ।
ਜਿਹੜਾ ਇਹਨਾਂ ਚੋਂ ਕੋਈ ਗੁਰਜੰਟ ਸਿੰਘ ਹੈ ਖੇੜੀ ਵਾਲਾ, ਉਹ ਤੇ ਪਹਿਲਾਂ ਵੀ ਤਿੰਨ ਚਾਰ ਮੁਕੱਦਮੇ ਦਰਜ ਨੇ ਲੁੱਟਾਂ ਖੋਹਾਂ ਦੇ, ਚੋਰੀਆਂ ਦੇ।
ਹੂੰ। ਹੂੰ। ਅੱਛਾ ਜੀ।
ਤੇ ਜਿਹੜਾ ਦੂਸਰਾ ਉਹ ਇਹਨਾਂ ਨਵਾਂ ਤਿਆਰ ਕੀਤਾ ਹੈ, ਨਾਲ ਨਸ਼ੇ ਨੁਸ਼ੇ ਕਰਦਾ ਮਾੜੇ ਮੋਟੇ, ਉਹਨੂੰ ਨਾਲ ਲਾ ਕੇ ਲਿਆਇਆ ਏ ਵੀ ਆਪਾਂ ਆਹ ਕੰਮ ਕਰਾਂਗੇ, ਆਪਣੇ ਨਸ਼ੇ ਦੀ ਪੂਰਤੀ ਹੋਈ।
ਹੂੰ। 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 ਅੱਛਾ, ਹੁਣ ਇਹਨਾਂ ਦਾ ਰਿਮਾਂਡ ਵੀ ਹਾਸਲ ਹੋਇਆ ਕੋਈ ਮਾਨਯੋਗ ਕੋਰਟ ਤੋਂ?
ਹਾਂਜੀ ਹਾਂਜੀ, ਇਹ ਆਪਣੇ ਕੋਲੇ ਪੱਚੀ ਤਰੀਕ ਤੱਕ ਪੁਲਿਸ ਰਿਮਾਂਡ ਤੇ ਨੇ।
ਅੱਛਾ ਜੀ।
ਹਾਂਜੀ, ਹਾਂ, ਪੁੱਛ ਕੇ ਜਾ ਰਹੀ ਹੈ, ਕੋਈ ਨਾ ਕੋਈ ਹੋਰ ਨਵਾਂ ਖੁਲਾਸਾ ਹੋਏਗਾ, ਇਹਨਾਂ ਦੀ ਪੁੱਛਗਿੱਛ ਚੱਲ ਰਹੀ ਹੈ।
ਹੋਰ ਵੀ ਪੁੱਛਗਿੱਛ ਕੀਤੀ ਜਾ ਰਹੀ ਹੈ ਮਾਂ? ਹੂੰ ਹੂੰ। ਅੱਛਾ, ਜਿਨ੍ਹਾਂ ਦਾ ਫੋਨ ਖੋਇਆ ਸੀ ਉਹ ਵੀ ਬੰਦੇ ਆ ਗਏ ਨੇ ਤੁਹਾਡੇ ਕੋਲ ਮੁਦਈ ਜਿਹੜੇ?
ਹਾਂਜੀ ਹਾਂਜੀ, ਉਹ ਵੀ ਆ ਗਏ ਨੇ, ਉਹਨਾਂ ਦੇ ਬਿਆਨ ਤੇ ਹੀ ਪਰਚਾ ਦਰਜ, ਉਹਨਾਂ ਨੇ ਹੀ ਲਿਆ ਕੇ ਸਾਨੂੰ ਦਿੱਤੇ ਨੇ।
ਹੂੰ ਹੂੰ। ਤੇ ਲਗਾਤਾਰ ਜਿਹੜੀਆਂ ਇਹ ਸਨੈਚਿੰਗ ਘਟਨਾਵਾਂ ਵਧ ਰਹੀਆਂ ਨੇ, ਇਸ ਨੂੰ ਲੈ ਕੇ ਪੁਲਿਸ ਹੋਰ ਕਿਵੇਂ ਦੀ ਸਖਤਾਈ ਕਰ ਰਹੀ ਹੈ ਜਾਂ ਫਿਰ ਲੋਕਾਂ ਨੂੰ ਕੀ ਅਪੀਲ ਕਰੋਗੇ ਤੁਸੀਂ, ਕਿਵੇਂ ਸਾਥ ਤੁਹਾਡਾ ਦੇਣ ਪੁ- ਪੁਲਿਸ ਦਾ?
ਅਸੀਂ ਤਾਂ ਲੋਕਾਂ ਨੂੰ ਇਹ ਅਪੀਲ ਕਰਦੇ ਵੀ ਜੇ ਕਿਤੇ ਕੋਈ ਸਨੈਚਰ ਹੁੰਦੀ ਹੈ ਤਾਂ ਘਟਨਾ ਹੁੰਦੀ ਹੈ, ਉਹਦੀ ਸਾਡੀ ਮਦਦ ਕਰੋ, ਠੀਕ ਹੈ।
ਹੂੰ। ਹੂੰ।
ਸਾਡੀ ਪੁਲਿਸ ਵੀ ਪੂਰੀ, ਸਾਡੀ ਪੀਸੀਆਰ ਵੀ ਵਗੈਰਾ ਹੋਰ ਵੀ ਸਾਰੇ ਅਲਰਟ ਨੇ, ਸਾਡਾ ਥਾਣੇ ਦਾ ਸਟਾਫ ਵੀ ਅਲਰਟ ਨੇ, ਸਾਡੇ ਸੀਨੀਅਰ ਅਫਸਰ ਵੀ ਇਸ ਕੰਮ ਨੂੰ ਬਹੁਤ ਜ਼ਿਆਦਾ ਸੀਰੀਅਸ ਲੈ ਰਹੇ ਨੇ।
ਹੂੰ। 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 ਹੂੰ।
ਪਰ ਤਕਰੀਬਨ ਸਾਡੇ ਥਾਣੇ ਦੇ ਏਰੀਏ ਵਿੱਚ ਅਸੀਂ ਕਮ ਸੇ ਕਮ ਆ ਪਿਛਲੇ ਮਹੀਨੇ ਦੇ ਵਿੱਚ ਦਸ ਪੰਦਰਾਂ ਸਨੈਚਰ ਜਿਹੜੇ ਫੜ ਕੇ ਜੇਲ੍ਹ ਭੇਜ ਚੁੱਕੇ ਨੇ।
ਠੀਕ ਹੈ, ਬਿਲਕੁਲ। ਦੇਖੋ ਕਿ ਇਹ ਸਨ ਐਸਆਈ ਗੁਰਨਾਮ ਸਿੰਘ, ਜਿਨ੍ਹਾਂ ਵੱਲੋਂ ਕੋਈ ਜਾਣਕਾਰੀ ਦਿੱਤੀ ਗਈ ਹੈ ਕਿਸ ਤਰੀਕੇ ਨਾਲ ਸਨੈਚਰਾਂ ਨੂੰ ਕਾਬੂ ਕੀਤਾ ਹੈ ਤੇ ਲਗਾਤਾਰ ਜਿਹੜੀ ਘਟਨਾਵਾਂ ਨੂੰ ਅੰਜਾਮ ਦੇ ਰਹੀ ਸੀ, ਤਾਂ ਪੁਲਿਸ ਵੱਲੋਂ ਕਿਹਾ ਗਿਆ ਕਿ ਹੋਰ ਵੀ ਸਖਤੀ ਕੀਤੀ ਹੋਈ ਹੈ। ਲੋਕਾਂ ਨੂੰ ਵੀ ਅਪੀਲ ਕੀਤੀ ਕਿ ਇਸ ਤਰੀਕੇ ਸਨੈਚਰ ਅਗਰ ਤੁਹਾਡੇ ਇਲਾਕੇ ਵਿੱਚ ਸ਼ੱਕੀ ਤੌਰ ਤੇ ਘੁੰਮ ਰਹੇ ਨੇ, ਤੁਹਾਨੂੰ ਜਾਣਕਾਰੀ ਪੁਲਿਸ ਨੂੰ ਦਿੱਤੀ ਜਾਵੇ। ਦੂਜੇ ਪਾਸੇ ਇਹਨਾਂ ਕੋਲ ਇੱਕ ਮੋਟਰਸਾਈਕਲ ਤੇ ਇੱਕ ਫੋਨ ਬਰਾਮਦ ਹੋਇਆ, ਜੋ ਕਿ ਦੱਸਿਆ ਕਿ ਇਹਨਾਂ ਨੇ ਚੋਰੀ ਕੀਤਾ ਸੀ, ਇੱਕ ਫੋਨ ਜਿਹੜਾ ਸਨੈਚਿੰਗ ਕੀਤਾ ਸੀ। ਤਾਂ ਇਸ ਤਰੀਕੇ ਦੀ ਜਿਹੜੇ ਲਗਾਤਾਰ ਮੋਹਾਲੀ ਪੁਲਿਸ ਵੱਲੋਂ ਕਾਮਯਾਬੀਆਂ ਹਾਸਲ ਕੀਤੀਆਂ ਜਾ ਰਹੀਆਂ ਨੇ। ਦੇਖਦੇ ਕਿ ਜਿਸ ਤਰੀਕੇ ਨਾਲ ਇਹਨਾਂ ਨੇ ਲੋਕਾਂ ਨੂੰ ਵੀ ਅਪੀਲ ਕੀਤੀ ਹੈ ਕਿ ਸਾਥ ਦੇਣ ਦੀ, ਤਾਂ ਆਉਣ ਵਾਲੇ ਦਿਨਾਂ 'ਚ ਇਸ ਤਰੀਕੇ ਦੀ ਘਟਨਾਵਾਂ ਨੂੰ ਉੱਤੇ ਪੂਰਨ ਤੌਰ ਤੇ ਰੋਕ ਜਿਹੜੀ ਪੁਲਿਸ ਲਗਾਉਣ ਦੇ ਵਿੱਚ ਲੱਗੀ ਹੋਈ ਹੈ। ਤੁਹਾਡੇ ਕੈਮਰਾਮੈਨ ਸੁਮਿਤ ਦੇ ਨਾਲ ਹਰਤੇਜ ਸਿੰਘ।